ਅਚਾਰ ਪਾਉਣ ਵਾਸਤੇ ਮੱਕੀ ਆਪਾਂ ਹੁਣ ਡਾਈ ਪਾ ਦਿੱਤੀ ਹੈ ਜੀ। ਤੇ ਇਹਨਾਂ ਵੀਰਾਂ ਦੇ ਨਾਲ 200 ਕਿਲੋਮੀਟਰ ਤੱਕ ਮਾਝੇ ਦੇ ਵਿੱਚ ਕਿਤੇ ਵੀ ਤੁਸੀਂ ਸੰਪਰਕ ਇਹ ਵੀਰਾਂ ਨਾਲ ਕਰ ਸਕਦੇ ਜੀ। ਉਹਨਾਂ ਦਾ ਫੋਨ ਨੰਬਰ ਵੀ ਦਿੱਤਾ ਜਾਊਗਾ, ਬਾਕੀ ਸਾਰੀ ਜਾਣਕਾਰੀ ਦੇਣਗੇ ਜੀ। ਇਹ ਆਪਾਂ 777 ਜਿਹੜਾ ਮੱਕੀ ਬੀਜਣ ਲੱਗੇ ਆ ਤੇ ਆਜੋ, ਡਾਈ ਪਾ ਦਿੱਤੀ ਗਈ ਆ ਤੇ ਸਾਰੀ ਜਾਣਕਾਰੀ ਵੀਰਾਂ ਕੋਲ, ਫੋਨ ਨੰਬਰ ਵੀ, ਕਿੰਨੇ 100 ਕਿਲੋਮੀਟਰ ਤੱਕ ਇਹ ਜਾ ਸਕਦੇ ਆ ਜੀ। ਤੇ ਹਰ ਇੱਕ ਇਹਨਾਂ ਕੋਲ ਮਸ਼ੀਨ ਆ ਜੀ ਅਚਾਰ ਪਾਉਣ ਵਾਸਤੇ, ਮੱਕੀਆਂ ਦੀ, ਛੱਲੀਆਂ ਦਾ, ਚਾਹੇ ਕਿਸੇ ਵੀ ਚੀਜ਼ ਦਾ ਅਚਾਰ ਪਾਉਣਾ ਹੋਵੇ, ਬੁੱਥਿਆਂ ਤੱਕ, ਜਵੀ ਦਾ, ਕਣਕ ਦਾ, ਹਰ ਇੱਕ ਦਾ ਇਹ ਵੀਰ ਅਚਾਰ ਪਾਉਂਦੇ ਆ ਜੀ। ਤੇ ਆਜੋ, ਵਧੇਰੇ ਜਾਣਕਾਰੀ ਲਈ ਤੁਹਾਨੂੰ ਸਾਰੀ ਗੱਲਬਾਤ ਤੋਂ। ਆ ਵੇਖੋ ਇਹਨਾਂ ਦੀਆਂ ਪੋਰਾਂ, ਮੱਕੀ ਪਾਈ ਗਈ ਹੈ ਜੀ, ਹੈ ਨਾ? ਹਰ ਇੱਕ ਚੀਜ਼ ਆ ਵੇਖੋ, 777 ਜਿਹੜਾ ਬੀ ਪਾ ਦਿੱਤਾ ਗਿਆ ਹੈ ਜੀ।
ਇੱਧਰ ਬਾਈ ਜੀ ਬੀ ਪਾਏ ਜਾਂਦੇ ਆ, ਇਸ 'ਚ ਵੀ ਬੀ ਪਾਇਆ ਜਾਂਦਾ, ਇਸ 'ਚ ਵੀ ਤੇ ਇੱਧਰ, ਤੇ ਉਹਦੇ ਵਿੱਚ DAP ਪਾਈ ਜਾਂਦੀ ਹੈ ਜੀ। ਬਾਕੀ ਤੁਹਾਨੂੰ ਸਾਰਾ ਫੋਨ ਨੰਬਰ ਵੀ ਦਿਆਂਗੇ ਵੀ ਕੀ ਵੀਰਾਂ ਦਾ ਫੋਨ ਨੰਬਰ ਆ, ਤੇ ਮਾਝੇ ਦੇ ਵਿੱਚ ਜਿਹੜੇ ਵੀ ਵੀਰਾਂ ਨੇ ਸੰਪਰਕ ਕਰਨਾ ਹੋਵੇ, ਇਹਨਾਂ ਵੀਰਾਂ ਨਾਲ ਕਰ ਸਕਦਾ ਹੈ ਬਾਈ ਜੀ। ਬਹੁਤ ਵਧੀਆ, ਕਿਉਂਕਿ ਮਾਣ ਤਾਣ ਵੀ, ਇਹ ਗੱਲ ਨਹੀਂ ਧੱਕਾ ਨਹੀਂ ਕਰਦੇ, ਤੇ ਵਾਧਾ ਘਾਟਾ ਮਾਣ ਤਾਣ ਵੀ ਹੋ ਜਾਂਦਾ, ਐਡੀ ਗੱਲ ਕੋਈ ਨਹੀਂ ਹੈ। ਜੇ ਕਿਸੇ ਨੇ ਵੀਰ ਨੇ ਮਕਈ ਕੇਰਨੀ ਹੋਵੇ ਅਚਾਰ ਵਾਲੀ, ਭਾਵੇਂ ਪਕਾਵੀਂ ਹੋਵੇ, ਤੇ ਬਾਕੀ ਤੁਹਾਨੂੰ ਹੋਰ ਵੀ ਜਾਣਕਾਰੀਆਂ ਦਿਆਂਗੇ ਜੀ। ਤੇ ਲਾਗੇ ਕਰਕੇ ਵਿਖਾਇਆ ਜਾਵੇ ਜਿੱਥੇ ਜਿੱਥੇ ਬੀ ਪਾਇਆ ਜਾਂਦਾ ਜੀ ਕੇਰਾਂ। ਆਹ ਦੇਖੋ, ਹੈ ਨਾ, ਹਰ ਇੱਕ ਕੱਲੇ ਕੱਲੇ। ਬਾਕੀ ਆਹ 777 ਬੀ ਹੈ ਜੀ, ਤੇ ਦਵਾਈ ਲੱਗੀ ਹੁੰਦੀ ਹੈ ਨਾਲ ਹੀ ਜੀ। ਬਾਕੀ ਆਹ ਪੋਰਾਂ ਨੇ ਇਹਨਾਂ ਦੀਆਂ, ਕੱਲੀ ਕੱਲੀ ਪੋਰ ਨਾਲ ਆਹ ਤਵੇ ਲੱਗੇ ਹੋਏ ਆ, ਹਨਾ। ਤੇ ਇਹਨਾਂ 'ਚ DAP ਪਾ ਦਿੱਤੀ ਗਈ ਹੈ, ਤੇ ਉੱਧਰ ਵੀ DAP ਪਾ ਦਿੱਤੀ ਗਈ ਹੈ। ਬਾਕੀ ਵੀਰ ਜੀ, ਇਹ ਫੋਨ ਨੰਬਰ ਆ, ਤੁਸੀਂ ਵੇਖ ਲਓ, ਗੁਰਸਾਹਿਬ ਸਿੰਘ, ਨਿਸ਼ਾਨ ਸਿੰਘ, ਮੱਕੀ, ਪਰਾਲੀ, ਜੋ ਵੀ ਕਣਕ, ਜਵੀ ਆਦਿ ਅਚਾਰ ਪਾਉਣ ਲਈ ਸੰਪਰਕ ਕਰ ਸਕਦੇ ਹੋ, ਹਨਾ। ਵੱਡੀ ਮਸ਼ੀਨ ਆ ਅਚਾਰ ਪਾਉਣ ਵਾਲੀ, ਤੇ ਫੋਨ ਨੰਬਰ ਉੱਤੇ ਲਿਖਿਆ ਹੋਇਆ ਬਾਈ ਜੀ। ਗੁਰਬਾਜ ਸਿੰਘ ਜੀ, 9463827219 ਬਾਈ ਜੀ, ਇਹ ਵੀਰ ਦਾ ਨੰਬਰ ਹੈ। ਇਹ ਛੱਲੀਆਂ ਕੱਢਣ ਵਾਲੀ ਮਸ਼ੀਨ ਆ, ਪੱਕੀ ਹੋਈ ਮਕਈ। ਰਣਜੀਤ ਸਿੰਘ ਦਾ ਨੰਬਰ ਲਿਖਿਆ ਥੱਲੇ ਜੀ, 682623630। ਇਹ ਛੱਲੀਆਂ ਕੱਢਣ ਵਾਸਤੇ ਤੁਸੀਂ ਸੰਪਰਕ ਕਰ ਸਕਦੇ ਹੋ ਸਭਰਾ ਦੇ ਵਿੱਚ। ਹਰ ਇੱਕ ਕੰਮ ਅਚਾਰ ਪਾਉਣ ਦਾ ਵੀ ਤੇ ਫਿਕਰ ਨਾ ਕਰੋ, ਵੱਢਣ ਵਾਸਤੇ ਵੀ ਮਸ਼ੀਨ ਆ ਬਾਈ ਜੀ। ਹੁਣ ਤਾਂ ਉਹ ਮਸ਼ੀਨ ਉਹ ਆ ਵੀ ਜਿਹੜੇ ਆਪਾਂ ਨੂੰ ਬੰਨੇ ਤੱਕ ਨਹੀਂ ਵੱਢਣੇ ਪੈਂਦੇ, ਉਹ ਮਸ਼ੀਨ ਆ ਭਰਾਵਾਂ ਕੋਲ। ਆਹ ਨੰਬਰ ਤੁਹਾਨੂੰ ਦੱਸ ਦਿੱਤਾ ਹੈ ਵੀਰਾਂ ਦੇ, ਗੁਰਸਾਹਿਬ ਸਿੰਘ ਤੇ ਨਿਸ਼ਾਨ ਸਿੰਘ ਦੇ ਆ ਜੀ। ਇਹਨਾਂ ਤੇ ਵੀ ਸੰਪਰਕ ਕਰ ਸਕਦੇ ਜੇ ਤੁਸੀਂ ਅਚਾਰ ਪਾਉਣ ਵਾਸਤੇ। ਬਾਕੀ ਆਜੋ, ਨਾਲ ਦੀ ਨਾਲ ਤੁਹਾਨੂੰ ਦੱਸਦੇ ਵੀ ਕੇਰਦੇ ਕਿਸ ਤਰ੍ਹਾਂ ਵਾ ਨਾਲ ਮਕਈ। ਆਜੋ ਜੀ। ਤੇ ਦੂਰ ਨੇੜੇ ਵੀ ਤੁਸੀਂ ਸੰਪਰਕ ਕਰ ਸਕਦੇ ਜੇ ਵੀਰਾਂ ਦੇ ਨਾਲ। ਤੁਸੀਂ ਜਦੋਂ ਮਰਜ਼ੀ ਵੀਰਾਂ ਦੇ ਨਾਲ ਸੰਪਰਕ ਕਰੋ ਜੀ। ਬਾਈ ਜੀ, ਗੁੱਠ ਦੇ ਵਿੱਚ ਲਾ ਦਿੱਤੀ ਗਈ ਆ ਮਸ਼ੀਨ ਤੇ ਸੰਪਰਕ ਨੰਬਰ ਤੁਹਾਨੂੰ ਦੱਸ ਦਿੰਦੇ ਆ, 80702 ਪੂਰਾ 3600, 36,000, ਤਿੰਨ ਜ਼ੀਰੋਆਂ ਪੈਂਦੀਆਂ ਜੀ, 87702 36000। ਦੂਸਰਾ ਨੰਬਰ ਆ ਨਿਸ਼ਾਨ ਸਿੰਘ ਦਾ, 98039 16039। ਇਹ ਆ ਬਾਈ ਸਾਡੇ ਨਿਸ਼ਾਨ ਸਿੰਘ ਦਾ ਹੈ। ਤੇ ਗੁਰਸਾਹਿਬ ਸਿੰਘ ਦਾ ਨੰਬਰ ਫਿਰ ਵੇਖ ਲਓ ਇੱਕ ਵਾਰ ਉੱਤੇ ਧਿਆਨ ਦੇ ਨਾਲ, 80702 ਪੂਰਾ 36000। ਤੇ ਬਾਈ ਬੈਠ ਗਏ ਆ ਤੇ ਗੁੱਠ ਤੇ ਲਾ ਲਈ ਆ ਮਸ਼ੀਨ ਬਾਈ ਜੀ। ਤੇ ਦੂਰ ਨੇੜੇ ਜਿੱਥੇ ਮਰਜ਼ੀ ਤੁਸੀਂ ਸੰਪਰਕ ਕਰ ਸਕਦੇ ਜੇ, ਕਿਤੇ ਵੀ ਦੂਰ ਨੇੜੇ ਜਾਣਾ ਹੋਵੇ ਤਾਂ ਵੀਰਾਂ ਦੇ ਨਾਲ ਸੰਪਰਕ ਕਰ ਸਕਦੇ ਜੇ। ਬਾਈ ਜੀ ਕੇਰਨ ਲੱਗੇ ਸੀ ਤੇ ਮੈਂ ਕਿਹਾ ਭਰਾ ਦੇ ਨਾਲ ਦੋ ਕੁ ਵਿਚਾਰ ਕਰ ਲਈਏ, ਮੁੜ ਕੇ ਮਸ਼ੀਨ ਚੱਲ ਪਏ। ਹਾਂਜੀ ਵੀਰ ਜੀ, ਕੀ ਨਾਂ ਹੈ ਆਪਣਾ?
ਨਿਸ਼ਾਨ ਸਿੰਘ ਜੀ।
ਤੇ ਸੱਜਣਾ, ਜੇ ਕਿਤੇ ਦੂਰ ਨੇੜੇ ਜਾਣਾ ਪਵੇ ਤੇ ਕਿਹੜੀ ਕਿਹੜੀ ਚੀਜ਼ ਇਹ ਆਪਣੀਆਂ ਮਸ਼ੀਨਾਂ ਜਿਹੜੀਆਂ ਆਪਣੇ ਕੋਲ ਆ ਜੀ?
ਮਸ਼ੀਨ ਆਪਣੇ ਕੋਲ ਜੀ ਵੱਡੀ ਹੈ, ਚਾਰ ਸਾਈਡ ਖੜਦੀ ਹੈ ਮਸ਼ੀਨ ਜੀ, ਮੱਕੀ ਕੱਟਣ ਵਾਲੀ।
ਕੱਟਣ ਵਾਲੀ।
ਵੀ ਹੈਗੀ ਹੈ ਜੀ।
ਅਚਾਰ ਪਾਉਣ ਵਾਲੀ।
ਹਾਂਜੀ, ਛੱਲੀਆਂ ਕੱਟਣ ਵਾਲੀ ਵੀ ਹੈਗੀ ਹੈ।
ਛੱਲੀਆਂ ਕੱਟਣ ਵਾਲੀ ਵੀ।
ਹਾਂਜੀ, ਟੋਕਾ ਵੀ ਹੈਗਾ ਜੀ।
ਟੋਕਾ ਵੀ ਹੈਗਾ ਕੁਤਰਨ ਵਾਲਾ।
ਹਾਂਜੀ, ਹਾਂਜੀ।
ਵਾਹ ਜੀ ਵਾਹ। ਤੇ ਛੱਲੀਆਂ ਕੱਢਣ ਵਾਲੀ ਵੀ।
ਕੱਢਣ ਵਾਲੀ ਵੀ ਹੈਗੀ।
ਤੇ ਕਿਹੜੀ ਕਿਹੜੀ ਚੀਜ਼ ਦਾ ਅਚਾਰ ਪਾਇਆ ਜਾਂਦਾ ਹੈ ਜੀ?
ਅਚਾਰ ਮੱਕੀ ਦਾ ਜੀ, ਤੇ ਜਵੀ ਦਾ, ਕਣਕ ਦਾ ਤੇ ਬੁੱਥਿਆਂ ਦੀ ਪਰਾਲੀ ਦਾ ਜੀ।
ਬੁੱਥਿਆਂ ਦੀ ਪਰਾਲੀ ਦਾ।
ਹਾਂਜੀ।
ਵਾਹ ਜੀ ਵਾਹ। ਤੇ ਦੂਰ ਨੇੜੇ ਮੰਨ ਕੇ ਜਿਵੇਂ ਹੁਣ ਆਪਣਾ ਪੱਟੀ ਸਭਰਾ ਦੇ ਵਿੱਚ ਤੇ ਇੱਥੇ ਜਿਵੇਂ ਜੋਤੀ ਸ਼ਾਹ, ਤੇ ਜੇ ਹੋਰ ਵੀ ਕਿਤੇ ਲਾ ਕੇ ਕਿੱਥੋਂ ਤੱਕ ਜਾ ਸਕਦੀ?
100-200 ਕਿਲੋਮੀਟਰ ਤੱਕ ਵੀ ਚੱਲ ਜਾਂਗੇ ਜੀ, ਕੰਮ ਹੋਵੇ ਸਹੀ, ਕੋਈ ਗੱਲ ਨਹੀਂ।
200 ਕਿਲੋਮੀਟਰ ਤੱਕ ਵੀ ਬਾਈ ਜੀ ਕੰਮ ਹੋਵੇ।
ਕੰਮ ਹੋਵੇ ਤਾਂ ਕੋਈ ਨਹੀਂ, ਚੱਲ ਜਾਂਗੇ।
ਤੇ ਬਾਈ ਜੀ ਜਾਣਗੇ ਤੇ ਵੀਰਾਂ ਦੇ ਨਾਲ, ਕਿਉਂਕਿ ਇਹ 2, 4, 10 ਦਿਨ ਕੰਮ ਦੇ ਆ ਭਾਵੇਂ ਬਾਈ ਜੀ, ਕਿਉਂਕਿ ਮਿਹਨਤ ਹਰ ਇੱਕ, ਜਿਵੇਂ ਬਾਈ ਮਾਲਵੇ ਚੋਂ ਦੂਰ ਦੂਰ ਆਪਾਂ MP ਤੱਕ, ਦੂਰ ਦੂਰ ਤੱਕ ਮਸ਼ੀਨਾਂ 'ਚ ਲੈ ਕੇ ਜਾਂਦੇ ਆ ਤੇ 200 ਕਿਲੋਮੀਟਰ ਤੱਕ ਵੀਰ ਆਂਦੇ। ਤੇ ਨੰਬਰ ਕੀ ਆ ਬਾਈ ਜੀ?
ਨੰਬਰ 9803916039।
ਬਿਲਕੁਲ, ਫਿਰ
ਦੂਜਾ ਨੰਬਰ ਜੀ 8070236000 ਜੀ।
ਬਿਲਕੁਲ ਜੀ।
ਸਾਹਿਬ ਸਿੰਘ ਦਾ ਨੰਬਰ ਜੀ।
ਬਿਲਕੁਲ ਜੀ।
ਦੂਜਾ ਨੰਬਰ ਨਿਸ਼ਾਨ ਸਿੰਘ ਮੇਰਾ ਨਾਮ ਆ, 9803916039।
ਬਿਲਕੁਲ ਜੀ, ਬਿਲਕੁਲ। ਤੇ ਅਚਾਰ ਹੋਰ ਕਿਹੜੀਆਂ ਕਿਹੜੀਆਂ ਚੀਜ਼ਾਂ, ਜਿਵੇਂ ਮੱਕੀ, ਪਰਾਲੀ, ਕਣਕ, ਜਵੀ ਆਦਿ, ਹਰ ਇੱਕ ਚੀਜ਼ ਦਾ ਪੈ ਜਾਂਦਾ ਜੀ?
ਪੈਂਦਾ ਜੀ, ਹਾਂਜੀ।
ਠੀਕ ਆ ਜੀ, ਠੀਕ ਆ।
ਬਿਲਕੁਲ ਜੀ।
ਤੇ ਵੀਰਾਂ ਦੇ ਨਾਲ ਜੇ ਕਿਤੇ ਮਾਣ ਤਾਣ ਪੂਰਾ ਕੀਤਾ ਜਾਂਦਾ ਭਰਾਵਾਂ ਦਾ?
ਹਾਂਜੀ।
ਐਂ ਜੇ ਕਿਤੇ, ਹੈ ਨਾ?
ਕੋਈ ਗੱਲ ਨਹੀਂ, ਕੋਈ ਗੱਲ।
ਬਿਲਕੁਲ ਜੀ, ਬਿਲਕੁਲ। ਤੇ ਕਿੰਨੀ ਮਕਈ ਕੇਰੀ ਜਾਂਦੀ ਜੇ ਕਿਤੇ?
ਇੱਕ ਕਿੱਲੇ ਦੇ ਵਿੱਚ ਜੇ ਆਪਾਂ ਬੀ ਪਾਉਣਾ?
ਮਕਈ ਜੀ 8 ਕਿਲੋ ਕੋਈ ਗਈ ਨਾ, ਕੋਈ 9 ਵੀ ਕਰੀ ਜਾਂਦਾ ਜੀ।
ਹਾਂਜੀ, ਆਪਣੀ ਮਰਜ਼ੀ ਆ, ਹਨਾ?
ਹਾਂਜੀ, ਆਪਣੀ ਮਰਜ਼ੀ ਹੈ, ਕੋਈ 10 ਕਿਲੋ ਵੀ ਪਾਈ ਜਾਂਦਾ।
10 ਕਿਲੋ ਵੀ ਪਾਈ।
ਬਾਕੀ 8 ਕਿਲੋ 9 ਕਿਲੋ ਬਹੁਤ ਹੈ ਵੀ।
ਜਾਇਜ਼ ਹੈ ਜੀ।
ਬਿਲਕੁਲ ਵਧੀਆ।
ਬਿਲਕੁਲ ਜੀ, 8 ਕਿਲੋ ਬੀਜ ਜਾਇਜ਼ ਆ ਬਿਲਕੁਲ, ਕਈ 9 10, ਆਪਣੀ ਉਹ ਇੱਛਾ ਹੈ ਜੀ। ਤੇ ਵੀਡੀਓ ਸ਼ੇਅਰ ਕਰੋ।
ਹਾਂਜੀ ਹਾਂਜੀ।
ਤੇ ਬਾਕੀ ਹੁਣ ਤੁਹਾਨੂੰ ਚੱਲਦੀ ਵਿਖਾਉਣੇ ਆ ਵੀਰ ਜੀ ਵੀ ਇਹ ਚੱਲਦੀ ਕਿਵੇਂ ਆ। ਤੇ ਸਿਆੜ ਕਿੰਨੇ ਅੰਦਰ ਲਿਜਾਂਦੀ ਜਿਹੜੀ ਇਹ ਪੋਰਾਂ?
ਚਾਰ ਸਾਈਡ ਖੜਦੀ ਹੈ ਜੀ।
ਠੀਕ ਹੈ ਜੀ, ਠੀਕ ਆ। ਚਾਰ ਸਿਆੜ ਖੜਦੀ ਆ ਜੀ।
ਕਿਹੜਾ ਕਿਹੜਾ ਭਾਈ?
ਵਾਹਿਗੁਰੂ ਮਿਹਰ ਕਰੇ। ਤੇ ਭਰਾਵਾਂ ਨੇ ਚਲਾ ਦੇਣ ਲੱਗੇ ਆ ਮਸ਼ੀਨ। ਨੇੜੇ ਤੇੜੇ ਜੋਤੀ ਸ਼ਾਹ, ਤੁੰਗ, ਕਿਰਤਵਾਲ, ਹਰੀਕੇ ਪੱਟੀ, ਭਿੱਖੀਵਿੰਡ, ਖੇਮਕਰਨ, ਝਬਾਲ, ਅੰਮ੍ਰਿਤਸਰ, ਬਾਈ ਜੀ ਜਿੱਥੇ ਮਰਜ਼ੀ ਸੰਪਰਕ ਕਰੋ ਇਹਨਾਂ ਭਰਾਵਾਂ ਦੇ ਨਾਲ। ਗੁਰਦਾਸਪੁਰ ਬਾਈ ਜੀ 200 ਕਿਲੋਮੀਟਰ ਤੱਕ ਇਹ ਲੈ ਕੇ ਜਾ ਸਕਦੇ ਆ ਭਰਾ। ਇਹ ਚਲਾ ਦਿੱਤਾ ਗਿਆ ਹੈ ਜੀ, ਫਾਰਮ ਟਰੈਕਟਰ ਆ ਜੀ। ਤੇ ਸ਼ੁਰੂਆਤ ਹੋ ਗਈ ਆ, ਪਹਿਲਾ ਗੇੜਾ ਵਾ। ਆਹ ਦੇਖੋ ਕਰਾਂ ਬਾਈ ਜੀ, ਕਰਾਂ ਸਿਆੜ ਨਾਲ ਸਿਆੜ ਕਰਾਂ ਬਹੁਤ ਸੋਹਣਾ ਚੱਲਦਾ ਹੈ ਜੀ। ਤੇ ਆਹ ਸਾਈਡ ਛੱਡੀ ਜਾਂਦੀ ਆ, ਬਾਅਦ ਵਿੱਚ ਗੋਠੇ ਤੋਂ ਟੇਢੇ ਰੋਗ ਗੇੜੇ ਲਾ ਦਿੱਤੇ ਜਾਂਦੇ ਆ ਜੀ। ਤੇ ਸ਼ੇਅਰ ਕਰੋ ਦੋਸਤੋ ਵੱਧ ਤੋਂ ਵੱਧ ਸੰਪਰਕ ਕਰਨ ਲਈ। ਬਾਕੀ ਨੰਬਰ ਵੀ ਆਪਾਂ ਉੱਤੇ ਮੈਂਸ਼ਨ ਕਰ ਦਾਂਗੇ ਦੋਸਤੋ। ਧੰਨਵਾਦ। ਆ ਜਿੰਮੀ, ਓਏ ਜਿੰਮੀ ਪਿਛਾਂਹ ਮੁੜ, ਘਰੇ ਚੱਲ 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 ਘਰੇ ਚੱਲ ਚੱਲ। ਬਹੁਤ ਸਿਆਣਾ ਵਾ, ਬਹੁਤ ਸਿਆਣਾ। ਆ ਜਾ ਆ ਜਾ, ਉਹ ਘਰ ਆ ਆਪਣਾ, ਉਹ ਘਰ ਆ। ਤੇ ਆ ਗਿਆ ਬਾਈ ਜੀ, ਬਣਦੀ ਗੱਲ ਐਨ ਕਰਾ ਕੱਲਾ ਕੱਲਾ ਸਿਆੜ ਬਾਈ ਜੀ।